ਅੱਜ ਦੋਸਤੋ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ। ਉਹ ਦੇਖੋ ਸਾਡੀ ਜਿੰਮੀ ਕਿਵੇਂ ਸਾਹਮਣੇ ਬੈਠੀ ਹੈਗੀ। ਮਿੱਟੀ ਲਿਆ ਤੇ ਟੋਆ ਪੱਟੀ ਜਾਂਦੀ ਹੈ, ਪੱਟੀ ਜਾਂਦੀ ਹੈ ਕਿ ਠੰਡਾ ਰੇਤਾ ਗਾ। ਸਵੇਰੇ ਨਮਾਈ। ਖੜ ਜਾ, ਇੱਥੇ ਕਰਦੀ ਕੀ ਤੂੰ? ਹੈਂ? ਟੋਆ ਪੱਟਣ ਲੱਗੀ ਪਈ ਹੈਗੀ। ਕਿਵੇਂ ਮੂੰਹ ਸਿਰ ਲਬੇੜਿਆ ਗਾ ਸਾਰਾ। ਟੋਆ ਪੱਟ ਕੇ ਚਾਹੇ ਉੱਤੇ ਮਿੱਟੀ ਡਿੱਗ ਪਏ, ਸੁੰਘ ਲਾ, ਸੁੰਘ ਲਾ ਇੱਥੋਂ। ਟੋਆ ਪੱਟੀ ਜਾਂਦੀ ਹੈ 3-4 ਦਿਨ। ਉਹ ਦੇਖੋ, ਦੇਖੋ, ਜਿਵੇਂ ਇਹਨੇ ਕੰਧ ਦੇ ਦੂਜੀ ਵਾਰ ਬਾਰਡਰ ਪਾਰ ਕਰਨਾ ਹੁੰਦਾ ਗਾ। ਪੱਟ ਲਾ, ਪੱਟ ਲਾ, ਉੱਤੇ ਜੇ ਮਿੱਟੀ ਡਿੱਗ ਪਈ ਫੇਰ? ਜਿੰਮੀ, ਆਹ ਦੇਖ, ਮੂੰਹ ਦੇਖ, ਨੱਕ ਕਿਵੇਂ ਕਿਵੇਂ ਲਬੇੜਿਆ ਗਾ। ਠੰਡਾ ਰੇਤਾ ਕਰਾ, ਹੁਣ ਗਰਮੀ ਆ ਗਈ ਨਾ, ਠੰਡੇ ਰੇਤੇ 'ਚ ਬਹਿੰਦੀ ਹੈਗੀ। ਜਿਹੜੇ ਮੇਰੇ ਦੋਸਤ ਦੇਖਦੇ ਨੇ, ਇੱਕ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜਿੰਮੀ ਲਈ। ਇਹ ਠੰਡਾ ਰੇਤੇ 'ਚ ਬੈਠੀ ਹੈਗੀ, ਗਰਮੀ ਲੱਗਦੀ ਹੈ ਇਹਨੂੰ। ਰੋਜ਼ ਇਹਨੇ ਟੋਆ ਸਵੇਰੇ ਸਵੇਰੇ ਪੱਟਣਾ ਹੀ ਪੱਟਣਾ, ਜਿੰਨੀ ਕੁ ਇਹਦੀ ਹਿੰਮਤ ਹੈਗੀ ਆ, ਚਾਹੇ ਉੱਤੇ ਮਿੱਟੀ ਡਿੱਗ ਪਏ, ਨੱਕ ਮੂੰਹ ਲਬੇੜ ਕੇ ਬੈਠੀ ਹੈਗੀ ਇੱਥੇ। ਖਾਣ 'ਚ ਨਖਰੇ ਕਰੂ, ਖੇਡਣ 'ਚ ਨਖਰੇ ਕਰੂ, ਸਾਰੇ ਪਾਸੇ ਦੇ ਨਖਰੇ ਹੁੰਦੇ ਨੇਗੇ। ਚੱਲ ਹੁਣ ਉੱਧਰ, ਉੱਧਰ ਚੱਲ। ਜਾਣਾ ਨਹੀਂ ਹੈਗਾ, ਇੱਥੇ ਬੈਠੀ ਠੰਡੇ ਰੇਤੇ 'ਚ। ਐਂ ਨਹੀਂ ਪਤਾ ਇੱਥੇ ਹੁਣ ਆਪਦੀ ਜਗ੍ਹਾ ਬਣਾ ਲੇ ਵੀ ਮੈਂ ਇੱਥੇ ਹੀ ਬਹਿਣਾ ਕਿ ਨਿਕਲੇ ਨਹੀਂ ਕਰਦਾ ਗਰਮੀ। ਆਹ ਦੇਖੋ, ਇੱਕ ਆਹ ਸਾਡੀ ਕਾਲੀ ਭੈਂਸ, ਇਹ ਬਹੁਤ ਨਖਰੇ ਕਰਦੀ ਹੈਗੀ। ਇਹਨੂੰ ਵੀਡੀਓ ਬਣਾਉਣ ਦਾ ਬੜਾ ਸ਼ੌਂਕ ਹੁੰਦਾ, ਜਦੋਂ ਕੈਮਰਾ ਕਰ ਲਓ ਉੱਧਰ ਹੀ ਤੁਰ ਪਊਗੀ। ਚੱਲ ਜਿੰਮੀ, ਆ ਜਾ ਉੱਧਰ, ਚੱਲ ਚੱਲ ਚੱਲ। ਉਹ ਬਾਹਰੇ ਦੇਖ ਕੌਣ ਆ ਗਿਆ, ਰਾਖੀ ਨਹੀਂ ਕਰਨੀ ਹੈਗੀ ਤੈਂ। ਚੱਲ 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 ਚੱਲ, ਬਾਹਰ ਦੇਖ ਗੇਟ ਤੇ ਕੌਣ ਆ ਗਿਆ, ਦੇਖ ਕੇ ਆ। ਜਾਂਦੇ ਆਂਦੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਿੰਮੀ।